ਮੰਤਰੀ ਸਾਹਿਬ, ਅੱਜ ਜਿਹੜਾ ਪਲੈਨੇਟਰੀ ਸਕੂਲ ਦੇ ਵਿੱਚ ਐਨੂਅਲ ਐਥਲੈਟਿਕ ਮੀਟ ਸੀਗੀ, ਤੁਸੀਂ ਉੱਥੇ ਪਹੁੰਚੇ ਹੋ ਸਰ, ਕੀ ਕਹਿਣਾ ਚਾਹੁੰਦੇ ਹੋ?
ਸਭ ਤੋਂ ਪਹਿਲਾਂ ਇਲੈਕਟ੍ਰੋਨਿਕ ਮੀਡੀਆ ਦਾ, ਪ੍ਰਿੰਟ ਮੀਡੀਆ ਦਾ ਅੱਜ ਉਰੇ ਪਹੁੰਚਣ ਤੇ ਤਹਿ ਦਿਲ ਦੀ ਗਹਿਰਾਈ ਤੋਂ ਧੰਨਵਾਦ। ਅੱਜ ਅਸੀਂ ਆਪਣੇ ਏਰੀਏ ਖੰਨਾ ਤੇ ਸਮਰਾਲਾ, ਇਹਦੇ ਬਿਲਕੁਲ ਸੈਂਟਰ 'ਚ ਪੈਂਦਾ ਸਾਡਾ ਬੜਾ ਐਸਟੀਮਡ ਇੰਸਟੀਚਿਊਟ ਪਲੈਨੇਟਰੀ ਸਕੂਲ ਦੇ ਅੱਜ ਐਨੂਅਲ ਸਪੋਰਟਸ ਮੀਟ ਦੇ ਉੱਤੇ ਅੱਜ ਮੈਨੂੰ ਆਉਣ ਦਾ ਮੌਕਾ ਮਿਲਿਆ। ਔਰ ਜੋ ਕਿ ਇਹ ਇਹਦੀ ਸ- ਜੋ ਇਹ ਸਕੂਲ ਹੈ ਪਲੈਨੇਟਰੀ ਸਕੂਲ, ਉਹਦੇ ਜਿਹੜੇ ਮੈਨੇਜਿੰਗ ਡਾਇਰੈਕਟਰ ਨੇ ਮਿਸਿਸ ਸੋਨੀਆ ਧਵਨ, ਮੇਰੇ ਨਾਲ ਖੜ੍ਹੇ ਨੇ। ਔਰ ਮੈਂ ਇਹਨਾਂ ਦੀ ਮੈਨੇਜਮੈਂਟ ਦੀ ਉਰੋਂ ਤਾਰੀਫ ਕਰਦਾ ਕਿਉਂਕਿ ਇਸ ਏਰੀਏ ਦੇ ਵਿੱਚ ਅਗਰ ਸਭ ਤੋਂ ਅੱਛਾ ਮੈਨੇਜਡ ਇੰਸਟੀਟਿਊਟ ਔਰ ਬੜਾ ਇੱਕ ਜਿਹਦੇ ਵਿੱਚ ਜਾਣੀ ਕਿ ਸਟੱਡੀ ਦਾ ਕਲਚਰ ਹੈ, ਤਾਂ one of the best institute ਮੈਂ ਇਹਨੂੰ ਕਹੂੰਗਾ। ਸੋ ਅੱਜ ਇਸ ਐਨੂਅਲ ਸਪੋਰਟਸ ਮੀਟ ਦੇ ਵਿੱਚ ਪਹੁੰਚ ਕੇ ਮੈਨੂੰ ਬੜਾ ਚੰਗਾ ਲੱਗਿਆ। ਮੈਂ ਪਰਮਾਤਮਾ ਅੱਗੇ ਇਸ ਗੱਲ ਦੀ ਅਰਦਾਸ ਕਰਦਾ ਕਿ ਸਾਡੇ ਜਿਹੜੇ ਇੰਸਟੀਚਿਊਟ ਨੇ ਸਾਡੇ ਏਰੀਏ ਦੇ, ਇਹ ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਕਰਨ। ਉਰੇ ਪੜ੍ਹ ਰਹੇ ਬੱਚਿਆਂ ਨੂੰ ਉਹਨਾਂ ਦੇ ਅਗਾਂਹ ਵਧੂ ਫਿਊਚਰ, ਉਹਨਾਂ ਦੇ ਕਮਿੰਗ ਅਪਕਮਿੰਗ ਫਿਊਚਰ ਦੀਆਂ ਮਤਲਬ ਮੈਂ ਜਿੱਥੇ ਮਨੋਕਾਮਨਾ, ਸ਼ੁਭ ਮਨੋਕਾਮਨਾ ਕਰਦਾ, ਉੱਥੇ ਅਰਦਾਸ ਵੀ ਕਰਦਾ ਉਰੋਂ ਬੱਚੇ ਪੜ੍ਹ ਕੇ ਆਪਣੇ ਮਾਪਿਓ ਦਾ, ਆਪਣੀ ਦੇਸ਼ ਕੌਮ ਦਾ ਨਾਮ ਰੋਸ਼ਨ ਕਰਨ। ਤੇ ਉਹਨਾਂ ਮਾਪਿਆਂ ਨੂੰ ਵੀ ਬਹੁਤ ਬਹੁਤ ਮੁਬਾਰਕਬਾਦ ਜਿਹੜੇ ਇਸ ਇੰਸਟੀਚਿਊਟ ਦੇ ਵਿੱਚ ਆਪਣੇ ਬੱਚੇ ਪੜ੍ਹਾਉਂਦੇ ਨੇ। ਮੈਂ ਇੱਕ ਵਾਰ ਇਹ ਤੁਹਾਡੇ ਮਾਧਿਅਮ ਨਾਲ ਇਹ ਵੀ ਕਹੂੰਗਾ ਕਿ ਇਸ ਇੰਸਟੀਚਿਊਟ ਦੇ ਵਿੱਚ ਵਿਜ਼ਿਟ ਕਰਨਾ ਚਾਹੀਦਾ। ਉਰੇ ਗਰਲ ਚਾਈਲਡ ਨੂੰ ਖਾਸ ਤੌਰ ਤੇ ਅ, ਜੋ ਇੱਕ ਬਹੁਤ ਵੱਡੀ ਫੈਸਿਲਿਟੀ ਜਿਹੜੀ ਕਿ ਅੱਜ ਤੱਕ ਮੈਂ ਕਿਤੇ ਨਹੀਂ ਦੇਖੀ, ਔਰ ਮੈਨੂੰ ਇਹ ਦੱਸਦੇ ਹੋਏ ਬੜਾ ਚੰਗਾ ਲੱਗ ਰਿਹਾ ਕਿ ਇਹ ਪਲੈਨੇਟਰੀ ਸਕੂਲ ਹੀ ਇੱਕ ਐਸਾ ਸਕੂਲ ਹੈ ਇਸ ਏਰੀਏ 'ਚ ਜਿਹੜਾ ਗਰਲ ਚਾਈਲਡ ਨੂੰ ਜਿਹੜੀ ਉਹਨਾਂ ਦੀ ਫੀਸ ਹੈ, ਮੰਥਲੀ ਫੀਸ, ਉਹਦੇ ਵਿੱਚ ਪੰਜਾਹ ਪਰਸੈਂਟ ਜਿਹੜਾ ਹੈ ਡਿਸਕਾਊਂਟ ਦੇ ਰਿਹਾ। ਸੋ ਇਹ ਬਹੁਤ ਵੱਡਾ ਆਪਣੇ ਆਪ 'ਚ ਇੱਕ ਗਰਲ ਚਾਈਲਡ ਨੂੰ ਪ੍ਰਮੋਟ ਕਰਨ ਦਾ ਬਹੁਤ ਵੱਡਾ ਇੱਕ ਅ, ਮਾਧਿਅਮ ਹੈ। ਸੋ ਮੈਂ ਇਸ ਗੱਲ ਲਈ ਸੋ ਮੈਂ ਇਸ ਗੱਲ ਲਈ ਬੜੀ ਐਪਰੀਸ਼ੀਏਸ਼ਨ ਕਰਦਾ। ਇੱਕ ਵਾਰ ਤੋਂ ਫੇਰ ਅ, ਸਾਡੇ ਨਾਲ ਅ, ਮੇਰੇ ਨਾਲ ਐਮਡੀ ਮਿਸਿਸ ਸੋਨੀਆ ਧਵਨ ਖੜੇ ਨੇ। ਮੈਂ ਉਹਨਾਂ ਨੂੰ ਇਸ ਗੱਲ ਦੀ, ਅੱਜ ਦੀ ਇਸ ਸਪੋਰਟਸ ਮੀਟ ਦੀ ਬਹੁਤ ਬਹੁਤ ਮੁਬਾਰਕਬਾਦ। ਧੰਨਵਾਦ।
ਮੈਮ, ਅੱਜ ਪਲੈਨੇਟਰੀ ਸਕੂਲ ਦੇ ਵੱਲੋਂ ਐਨੂਅਲ ਐਥਲੈਟਿਕ ਮੀਟ ਕਰਵਾਈ ਗਈ ਸੀਗੀ ਤੇ ਕੀ ਕਹਿਣਾ ਚਾਹੁੰਦੇ ਹੋ? ਮੰਤਰੀ ਸਾਹਿਬ ਵੀ ਇੱਥੇ ਪਹੁੰਚੇ ਨੇ।
ਅ, ਮੈਂ ਪਹਿਲਾਂ ਤਾਂ ਸਾਰੇ ਤੋਂ ਪਹਿਲਾਂ ਸਾਰਿਆਂ ਦਾ ਧੰਨਵਾਦ ਕਰਨਾ ਚਾਹੁੰਦੀ ਹਾਂ, ਸਾਰੇ ਪੈਰੈਂਟਸ ਦਾ, ਟੀਚਰਸ ਦਾ, ਸਾਡੀ ਟੀਮ ਦਾ, ਸਟੂਡੈਂਟਸ ਦਾ ਤੇ ਸਪੈਸ਼ਲੀ ਸਾਡੇ ਚੀਫ ਗੈਸਟ ਮਿਸਟਰ ਤਰਨਪ੍ਰੀਤ ਸਿੰਘ ਸੌਂਦ ਦਾ, ਜੋ ਕਿ ਕੈਬਨਿਟ ਮਿਨਿਸਟਰ ਨੇ। ਉਹਨਾਂ ਨੇ ਆ ਕੇ ਇਸ ਅ, ਅ, ਜਿਹੜਾ ਹੈਗਾ ਸਪੋਰਟਸ ਡੇ ਉੱਤੇ ਸਾਡੇ ਅ, ਜਿਹੜੇ ਹੈ ਸਕੂਲ ਦੀ ਤੇ ਸਪੋਰਟਸ ਡੇ ਦੀ ਸ਼ਾਨ ਵਧਾਈ। Um, I would like to thank everybody for this. Um, it's an English medium school from uh, kindergarten playway to till twelfth grade. ਔਰ ਸਾਡੇ ਸਾਰੇ uh, ਸ- uh, ਸਾਰੇ streams ਹੈਗੇ ਨੇ। It's a C B S E school and uh, we have a O S S D also, Ontario syllabus also, in case ਅਗਰ ਸਟੂਡੈਂਟ ਬਾਹਰ ਜਾਣਾ ਚਾਹੁੰਦੇ ਨੇ।
ਤੇ ਅਸੀਂ ਸਪੋਰਟਸਮੈਨਸ਼ਿਪ ਉੱਤੇ ਤੇ ਪਲੱਸ ਐਕੈਡੈਮਿਕਸ ਉੱਤੇ ਬਹੁਤ ਜ਼ਿਆਦਾ ਜਿਹੜਾ ਹੈ ਤਵੱਜੋ ਦਿੰਦੇ ਹਾਂ। We give emphasize on that and we want ਕਿ ਜਿਹੜੇ ਸਾਰੇ ਸਟੂਡੈਂਟਸ ਹੈਗੇ ਨੇ, ਉਹ ਸਿਰਫ ਐਕੈਡੈਮਿਕਲੀ ਵਧੀਆ ਨਾ ਹੋਣ, as a person be kind and humble and ਸਾਰੇ ਜਿਹੜੇ ਉਹਨਾਂ 'ਚ ਇੱਕ ਮੋਰਲ ਐਥਿਕਸ ਹੋਣੇ ਚਾਹੀਦੇ, ਉਹ ਵੀ ਉਹਨਾਂ ਤੇ ਵੀ ਬਹੁਤ ਐਮਫਸਾਈਜ਼ ਕੀਤਾ ਜਾਂਦਾ ਹੈ। We want them to be a good and successful. So sorry overall personality ਜਿਹੜੀ ਇੱਕ ਬੱਚੇ ਦੀ ਹੋਣੀ ਚਾਹੀਦੀ ਹੈ, ਉਹਦੇ ਸਾਰੇ ਉੱਤੇ ਜਲ- ਜਿਹੜਾ ਬੱਚਿਆਂ ਨੂੰ ਨਰਚਰ ਕੀਤਾ ਜਾਂਦਾ ਹੈ ਪਿਆਰ ਦੇ ਨਾਲ, we give emphasize on all those things.
ਹੋਰ ਕੀ ਕੀ ਸਕੂਲ ਵੱਲੋਂ ਉਪਰਾਲੇ ਕੀਤੇ ਜਾਂਦੇ ਨੇ ਸਮੇਂ-ਸਮੇਂ ਤੇ ਅ, ਬੱਚਿਆਂ ਨੂੰ ਖੇਡਾਂ ਲਈ ਉਤਸ਼ਾਹਿਤ ਕਰਨ ਲਈ?
ਯਾ, ਵੀ ਸਾਡੇ ਬੱਚੇ ਸਟੇਟ ਲੈਵਲ ਤੇ ਵੀ ਖੇਡਣ ਜਾਂਦੇ ਬਹੁਤ ਸਾਰੇ ਗੇਮਸ ਤੇ, and we give emphasize, like we we encourage them for debate and declamations also. ਔਰ ਇਹ ਸਟੇਟ ਲੈਵਲ ਤੇ ਤਾਂ ਹਮੇਸ਼ਾ ਜਿਹੜਾ ਹੈਗਾ ਡਿਸਟ੍ਰਿਕਟ ਲੈਵਲ ਤੇ ਪਾਰਟਿਸਿਪੇਟ ਕਰਦੇ ਰਹਿੰਦੇ ਨੇ। ਸਪੋਕਨ ਇੰਗਲਿਸ਼ ਅਸੀਂ ਕੰਪਲਸਰੀ ਕੀਤੀ ਹੋਈ ਹੈ। ਸ- ਅ, ਰੋਜ਼ ਇੱਕ ਘੰਟੇ ਦਾ ਸਵੇਰੇ ਪਹਿਲਾਂ ਜਿਹੜਾ ਪੀਰੀਅਡ ਹੁੰਦਾ ਹੈ, ਉਹ ਇੰਗਲਿਸ਼ ਸਪੀਕਿੰਗ ਦਾ ਹੁੰਦਾ ਹੈ, ਐਂਡ ਉਹਦੇ ਚ ਪ੍ਰੋਨੰਸੀਏਸ਼ਨ, ਸਪੈਲਿੰਗ, ਸਾਰਾ ਕੁਝ ਚੀਜ਼ਾਂ ਸਿਖਾਈਆਂ ਜਾਂਦੀਆਂ ਨੇ, because communication is also very important ਅੱਜਕੱਲ੍ਹ ਕੌਨਫੀਡੈਂਸ ਵਾਸਤੇ। ਐਂਡ then ਜਿਹੜੀ ਅ, ਪੜ੍ਹਾਈ ਕਰਾਈ ਜਾਂਦੀ ਹੈ, ਉਹਦੇ ਤੇ we emphasize more on the practical thing. So practical and theory ਦੋਨੋਂ ਚੀਜ਼ਾਂ ਪੜ੍ਹਾਈ ਜਾਂਦੀਆਂ ਔਰ ਸਾਰੇ ਓਵਰਆਲ ਪਰਸਨੈਲਿਟੀ ਉੱਤੇ ਜਿਹੜਾ ਹੈਗਾ ਬੱਚਿਆਂ ਦੇ ਅ, ਮਤਲਬ ਸਾਰਾ ਧਿਆਨ ਦਿੱਤਾ ਜਾਂਦਾ ਹੈ।
ਮੈਮ, ਕਿਹੜੀ ਕਿਹੜੀ ਗੇਮ ਖਿਲਾਈ ਜਾਂਦੀ ਹੈ ਤੁਹਾਡੇ?
We have basketball also, we have a football also, and ਬਾਕੀ ਜਿਹੜੇ ਹੈਗੇ ਨੇ ਐਥਲੈਟਿਕਸ 'ਚ ਵੀ ਜਾਂਦੇ ਨੇ, ਸਕੇਟਿੰਗ 'ਚ ਵੀ ਜਾਂਦੇ ਬੱਚੇ ਸਾਡੇ, ਅਮ, ਔਰ ਸਟੇਟ ਲੈਵਲ ਤੇ ਤਾਂ ਜੈਵਲਿਨ ਵਗੈਰਾ ਸਾਰਿਆਂ 'ਚ ਖੇਡ ਕੇ ਆਏ ਹੈਗੇ ਨੇ।
ਮੈਮ, ਕੋਈ ਡਿਸਕਾਊਂਟ ਵਗੈਰਾ ਵੀ ਦਿੱਤਾ ਜਾਂਦਾ ਬੱਚਿਆਂ ਨੂੰ?
ਡਿਸਕਾਊਂਟ ਮਤਲਬ ਆਲਰੇਡੀ ਬਹੁਤ ਫੀਸ ਕੱਟ ਹੈਗੀ ਹੈ ਸਾਡੀ। We have a very simple fees annual ਜਿਹੜੀ ਹੁੰਦੀ ਹੈ ਸਾਡੀ, ਐਂਡ ਨੋਮੀਨਲ ਫੀਸ ਰੱਖੀ ਹੋਈ ਹੈ। ਬਹੁਤ ਜ਼ਿਆਦਾ ਇੰਗਲਿਸ਼ ਮੀਡੀਅਮ ਸਕੂਲ ਵਾਂਗੂ ਬਹੁਤ ਜ਼ਿਆਦਾ ਫੀਸ ਨਹੀਂ ਰੱਖੀ ਹੋਈ ਹੈ। ਔਰ ਹਜੇ ਤੱਕ ਅ, ਕੁੜੀਆਂ ਵਾਸਤੇ it was fifty percent off, and ਇਸ ਕਰਕੇ ਸੱਤਰ ਪਰਸੈਂਟ ਕੁੜੀਆਂ ਪੜ੍ਹਦੀਆਂ ਨੇ ਸਾਡੇ ਸਕੂਲ 'ਚ। ਅ, ਕੁੜੀਆਂ ਦੀ ਜਿਹੜੀ ਹੈਗੀ ਹੈ ਪੋਪੂਲੇਸ਼ਨ ਜ਼ਿਆਦਾ ਹੈਗੀ ਹੈ। ਹਾਂਜੀ।